ਇਹ ਜਾਣ ਕੇ ਬੇਹੱਦ ਹੈਰਾਨੀ ਹੁੰਦੀ ਹੈ ਕਿ ਕੁਝ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਕਾਮਰੇਡ ਕੌਣ ਹੁੰਦੇ ਨੇ, ਜਦ ਕਿ ਦੂਜੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੂੰ ਆਪਣੀ ਹਰ ਇੱਕ ਬਿਮਾਰੀ ਦੇ ਪਿੱਛੇ ਕਾਮਰੇਡ ਹੀ ਨਜ਼ਰ ਆਉਂਦੇ ਨੇ। ਘੱਟੋ ਘੱਟ ਸ਼ਬਦਾਂ 'ਚ ਆਓ ਜ਼ਰਾ ਸਮਝੀਏ। ਦੇਖੋ, ਕਿਰਤ ਨੇ ਮਨੁੱਖ ਨੂੰ ਤੇ ਮਨੁੱਖ ਨੇ ਸਮਾਜ ਨੂੰ ਸਿਰਜਿਆ ਹੈ। ਹੁਣ ਇਹ ਸਮਾਜ ਦੋ ਵਰਗਾਂ ਦੇ ਵਿੱਚ ਵੰਡਿਆ ਹੋਇਆ ਹੈ। ਇੱਕ ਪਾਸੇ ਨੇ ਕਿਰਤ ਕਰਨ ਵਾਲੇ ਲੋਕ ਤੇ ਦੂਜੇ ਪਾਸੇ ਕਿਰਤ ਕਰਵਾਉਣ ਵਾਲੇ ਵਿਹਲੜ ਲੋਕ। ਲੁੱਟ ਬੇਇਨਸਾਫੀ ਦੇ ਸ਼ਿਕਾਰ ਕਿਰਤੀ ਲੋਕਾਂ ਦੀ ਆਵਾਜ਼ ਹੈ ਕਾਮਰੇਡ।